ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Kismat Diya kheda ਵੀਡੀਓ ਬਾਰੇ। ਸੋ ਜਿਵੇਂ ਕਿ ਕਵਲ ਤੇ ਬਬਲੂ ਅਜੇ ਰਾਹ ਵਿੱਚ ਹੀ ਫਸੇ ਹੋਏ ਆ, ਕਿਉਂਕਿ ਇਹ ਹੁਣ ਕਵਲ ਨੂੰ ਤਾਂ ਸਮਝ ਲੱਗ ਚੁੱਕੀ ਆ ਕਿ ਇਹ ਦੋ ਨੰਬਰ ਦਾ ਹੀ ਕੰਮ ਏ। ਬੇਸ਼ੱਕ ਏਜੰਟ ਜਿਵੇਂ ਮਰਜ਼ੀ ਕਹਿ ਕੇ ਇੱਕ ਨੰਬਰ ਦਾ ਕੰਮ ਏ ਤੇ ਤੁਸੀਂ ਤੁਹਾਡੀ ਸਿੱਧੀ ਫਲਾਈਟ ਹੋਵੇਗੀ, ਪਰ ਮਾਰਦੇ ਤਾਂ ਉਹ ਠੱਗੀ ਆ, ਕਿਉਂਕਿ ਪੈਸੇ ਘੱਟ ਹੀ ਲੱਗਦੇ ਨੇ ਪਰ ਉਹ ਵੱਡੀ ਠੱਗੀ ਮਾਰ ਲੈਂਦੇ ਨੇ। ਤੇ ਫਿਰ ਮੁੰਡੇ ਆਪਣੇ ਆਪ ਹੀ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ ਪਹੁੰਚਦੇ ਨੇ ਅਮੈਰੀਕਾ ਤੇ ਮੈਕਸੀਕੋ ਦੀ ਕੰਧ ਟੱਪਦੇ ਨੇ, ਪਰ ਉਹਨਾਂ ਵਿੱਚੋਂ ਹੀ ਕੁਝ ਕੁ ਕਿਸਮਤ ਵਾਲੇ ਪਹੁੰਚ ਜਾਂਦੇ ਨੇ ਤੇ ਬਾਕੀ ਦੇ ਰਸਤੇ ਵਿੱਚ ਹੀ ਰਹਿ ਜਾਂਦੇ ਨੇ। ਇੱਦਾਂ ਹੀ ਹੁੰਦਾ ਏ ਬਬਲੂ ਤੇ ਕਵਲ ਨਾਲ। ਸੋ ਉਹ ਅਜੇ ਤਾਂ ਵਧੀਆ ਜਗ੍ਹਾ 'ਤੇ ਬੈਠੇ ਨੇ ਤੇ ਉਹਨਾਂ ਦੀ ਆਪਣੇ ਘਰਦਿਆਂ ਨਾਲ ਗੱਲਬਾਤ ਵੀ ਹੋ ਰਹੀ ਆ, ਪਰ ਜਿਉਂ-ਜਿਉਂ ਟਾਈਮ ਬੀਤਦਾ ਗਿਆ ਉਹਨਾਂ ਦਾ ਰਸਤਾ ਹੋਰ ਕਠਿਨ ਹੋ ਜਾਣਾ ਏ ਤੇ ਉਹਨਾਂ ਦੀ ਆਪਣੇ ਘਰਦਿਆਂ ਨਾਲ ਗੱਲਬਾਤ ਹੋਣੀ ਵੀ ਖਤਮ ਹੋ ਜਾਣੀ ਆ ਤੇ ਜਿਹੜਾ ਉਹਨਾਂ ਦੇ ਕੋਲ ਸਮਾਨ ਏ ਉਹ ਵੀ ਗਵਾਚ ਜਾਣਾ ਏ। ਸਿਰਫ ਇਕੱਲੇ ਕੱਪੜਿਆਂ ਦੇ ਨਾਲ ਉਹ ਵੀ ਜੰਗਲਾਂ ਦੇ ਵਿੱਚ ਤੇ ਬਿਨਾਂ ਫੋਨ ਤੋਂ ਹੀ ਡੋਂਕੀ ਲਾਉਂਦੇ ਹੋਏ ਇਹ ਪਹੁੰਚਣਗੇ ਤੇ ਉਹ ਵੀ ਪੱਕਾ ਪਤਾ ਨਹੀਂ ਕਿ ਪਹੁੰਚ ਸਕਦੇ ਜਾਂ ਨਹੀਂ। ਸੋ ਇਸ ਤਰੀਕੇ ਨਾਲ ਹੋਣਾ ਏ ਕਵਲ ਤੇ ਬਬਲੂ ਦੇ ਨਾਲ। ਸੋ ਹੁਣ ਤਾਂ ਉਹ ਬਹੁਤ ਜ਼ਿਆਦਾ ਆਸਾਂ ਲਾ ਕੇ ਬੈਠੇ ਆ ਕਿ ਆਪਾਂ ਮੈਕਸੀਕੋ ਦੀ ਕੰਧ ਟੱਪ ਕੇ ਬਸ ਅਮੈਰੀਕਾ ਵੜ ਜਾਣਾ, ਪਰ ਸਾਰੇ ਏਜੰਟ ਇੱਦਾਂ ਹੀ ਬੇਵਕੂਫ ਬਣਾਉਂਦੇ ਲੋਕਾਂ ਨੂੰ ਤੇ ਲੋਕਾਂ ਨੂੰ ਠੱਗੀਆਂ ਮਾਰਦੇ। ਸੋ ਇਸੇ ਤਰੀਕੇ ਨਾਲ ਬਬਲੂ ਤੇ ਕਵਲ ਤੇ ਬਲਜੀਤ ਵੀ ਠੱਗੇ ਜਾਂਦੇ ਆ। ਸੋ ਬਲਜੀਤ ਤਾਂ ਉਹਨਾਂ ਨਾਲੋਂ ਵੱਖ ਹੀ ਹੋ ਜਾਂਦਾ ਏ ਤੇ ਬਾਅਦ ਵਿੱਚ ਬਬਲੂ ਤੇ ਇਕੱਲਾ ਕਵਲ ਹੀ ਰਹਿ ਜਾਂਦਾ ਏ। ਤੇ ਉੱਧਰ ਸੰਦੀਪ ਦੀ ਭੈਣ ਜਾਣੀ ਕਿ ਪ੍ਰੀਤ ਵੀ ਇੱਥੋਂ ਚਲੀ ਜਾਣ ਬਾਰੇ ਸੋਚ ਰਹੀ ਹੁੰਦੀ ਆ, ਪਰ ਉਸਨੂੰ ਵਿੱਕੀ ਨੂੰ ਛੱਡ ਕੇ ਆਉਣ ਲਈ ਜਦ ਸੰਦੀਪ ਗੱਲ ਕਰਦੀ ਆ ਤੇ ਪ੍ਰੀਤ ਉਸ ਟਾਈਮ ਨਹੀਂ ਮੰਨਦੀ, ਪਰ ਪ੍ਰੀਤ ਨੂੰ ਇਹ ਨਹੀਂ ਪਤਾ ਕਿ ਮੈਂ ਮੇਰਾ ਵਿਆਹ ਹੀ ਵਿੱਕੀ ਨਾਲ ਹੋਵੇਗਾ, ਕਿਉਂਕਿ ਜਦ ਸੰਦੀਪ ਕਹਿੰਦੀ ਆ ਕਿ ਆਪਾਂ ਬੱਸ 'ਤੇ ਕਿੱਥੇ ਜਾਵਾਂਗੇ ਤੇ ਜਦ ਪ੍ਰੀਤ ਆਪਣੇ ਭਰਾ ਨੂੰ ਫੋਨ ਲਾਉਂਦੀ ਆ, ਉਸਦੇ ਕੋਲ ਟਾਈਮ ਨਹੀਂ ਹੁੰਦਾ ਤੇ ਉਹ ਕਹਿੰਦਾ ਏ ਕਿ ਤੂੰ ਸੰਦੀਪ ਨੂੰ ਲੈ ਕੇ ਆ ਜਾ, ਤੇ ਫਿਰ ਵਿੱਕੀ ਹੀ ਜਾਂਦਾ ਉਹਨਾਂ ਨੂੰ ਛੱਡਣ। ਤੇ ਉੱਥੇ ਵਿੱਕੀ ਦੇ ਭਰਾ ਭਰਜਾਈ ਨੂੰ ਵਿੱਕੀ ਪਸੰਦ ਆ ਜਾਂਦਾ, ਕਿਉਂਕਿ ਵਿੱਕੀ ਦਾ ਸੁਭਾਅ ਬਹੁਤ ਹੱਸਮੁੱਖ ਹੁੰਦਾ ਤੇ ਉਹ ਕਹਿੰਦੇ ਆ ਕਿ ਸੰਦੀਪ ਨਾਲ ਗੱਲ ਕਰਦੇ ਆ ਕਿ ਅਸੀਂ ਮੁੰਡਾ ਤਾਂ ਲੱਭ ਹੀ ਰਹੇ ਹਾਂ ਤੇ ਕਿਉਂ ਨਾ ਤੇਰੇ ਮਾਸੀ ਦੇ ਮੁੰਡੇ ਨਾਲ ਹੀ ਰਿਸ਼ਤਾ ਕਰ ਦਿੱਤਾ ਜਾਵੇ। ਤੇ ਸੰਦੀਪ ਮੰਨ ਵੀ ਜਾਂਦੀ ਆ, ਕਿਉਂਕਿ ਸੰਦੀਪ ਤਾਂ ਪਹਿਲਾਂ ਹੀ ਸੋਚ ਰਹੀ ਸੀ ਕਿ ਪ੍ਰੀਤ ਤੇ ਵਿੱਕੀ ਦਾ ਰਿਸ਼ਤਾ ਹੋ ਜਾਵੇ। ਤੇ ਉਹ ਕਹਿੰਦੇ ਆ ਕਿ ਚਲੋ ਹੁਣ ਆਪਾਂ ਅੰਗੇਜਮੈਂਟ ਕਰ ਲੈਂਦੇ ਹਾਂ ਤੇ ਕਵਲ ਦੇ ਆਉਣ 'ਤੇ ਵਿਆਹ ਕਰ ਲਵਾਂਗੇ। ਤੇ ਇਹ ਗੱਲ ਲਈ ਸੰਦੀਪ ਰਾਜੀ ਵੀ ਹੋ ਜਾਂਦੀ ਆ ਤੇ ਉਹ ਟਾਈਮ ਰੱਖ ਲੈਂਦੇ ਆ ਪ੍ਰੀਤ ਤੇ ਵਿੱਕੀ ਦੀ ਅੰਗੇਜਮੈਂਟ ਦਾ। ਸੋ ਵਿੱਕੀ ਤੇ ਪ੍ਰੀਤ ਦੀ ਹੁਣ ਅੰਗੇਜਮੈਂਟ ਹੋਣ ਤੋਂ ਬਾਅਦ ਕਵਲ ਅਜੇ ਤਾਂ ਪਹੁੰਚਿਆ ਨਹੀਂ, ਪਰ ਵਾਪਸ ਕਦੋਂ ਆਵੇਗਾ ਇਸ ਬਾਰੇ ਕੁਝ ਵੀ ਨਹੀਂ ਪਤਾ। ਸੋ ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।